ਹਾਂਜੀ, ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਮੈਂ ਨਿੱਤ ਨਾ ਨਵਾਂ ਕੁਝ ਬੋਲਣ ਦਾ ਸੋਚਦੀ ਹੁੰਦੀ ਹਾਂ ਤੇ ਫਿਰ ਹੁਣ ਮੇਰੇ ਮੂੰਹ ਤੇ ਚੜਿਆ ਵਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੱਲ ਮੈਂ ਸੋਚਦੀ ਸੀਗੀ, ਮੈਂ ਕਿ ਮੈਂ ਕੁਝ ਹੋਰ ਵੀ ਬੋਲਿਆ ਕਰਾਂ, ਹੁਣ ਮੇਰੇ ਇਹ ਰੱਟਿਆ ਹੀ ਪਿਆ ਵਾ ਹੈ ਨਾ ਮੂੰਹ ਤੇ, ਤੇ ਤਾਂ ਕਰਕੇ ਅੱਜ ਮੈਂ ਕੁਝ ਹੋਰ ਵੀ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਤੇ ਟਾਈਮ ਮਾਰਨਿੰਗ ਦਾ ਸਾਢੇ ਅੱਠ ਹੋ ਗਏ ਆ। ਤੇ ਚਾ ਆਪਾਂ ਕੰਮ ਧੰਦੇ ਕੁਛ ਕੁ ਨਿਬੇੜ ਲਿਆ। ਉੱਠੀ ਲੇਟ ਸੀਗੀ ਥੋੜਾ ਜਿਹਾ, ਕਿਉਂ ਰਾਤ ਲੇਟ ਬਹੁਤ ਸੁੱਤੇ ਸੀ, ਸਾਢੇ ਦਸ ਵਜੇ ਆਏ ਆ ਤੇ ਸੌਂਦੇ ਕਰਦਿਆਂ ਨੂੰ ਪੌਣੇ ਕੁ ਗਿਆਰਾਂ, ਬਸ ਦਸ ਮਿੰਟ ਰਹਿੰਦੇ ਸੀ ਗਿਆਰਾਂ ਵਜੇ ਜਦੋਂ ਜਦੋਂ ਮੈਂ ਪਈ ਆ। ਮੈਂ ਤਾਂ ਆ ਕੇ ਮਸਾਂ ਡਿੱਗੀ, ਮੇਰਾ ਤਾਂ ਬਹੁਤ ਬੁਰਾ ਹਾਲ ਹੋ ਗਿਆ ਸੀਗਾ। ਇਹ ਇੱਕ ਉੱਥੇ ਨਾ ਭੁੱਖ, ਸਵੇਰੇ ਸਵਖਤੇ ਰੋਟੀ ਖਾ ਲਈ ਹੈ ਨਾ, ਬਾਅਦ ਚ ਜਦੋਂ ਗਏ ਅਸੀਂ ਲੇਟ ਗਏ ਸੀ ਫੁੱਲ ਪਾਉਣ, ਇੱਕ ਡੇਢ ਵੱਜ ਗਿਆ ਸੀ। ਜਦ ਨੂੰ ਰੋਪੜ ਪਹੁੰਚੇ ਉਦੋਂ ਨੂੰ ਤਿੰਨ ਵੱਜ ਗਏ, ਹਾਂ ਤਿੰਨ ਸਾਢੇ ਤਿੰਨ ਹੋਏ ਵੇ ਸੀਗੇ ਉਦੋਂ ਨੂੰ। ਕਿਉਂ ਆਪਾਂ ਗਿੱਝੇ ਹੁੰਦੇ ਦੁਪਹਿਰ ਵਾਲੀ ਚਾਹ ਦੇ ਨਾਲ ਇੱਕ ਅੱਧੀ ਰੋਟੀ ਖਾਣ, ਭੁੱਖ ਬਹੁਤ ਜ਼ਿਆਦਾ ਲੱਗੀ ਸੀਗੀ ਤੇ ਉੱਥੇ ਇਹਨਾਂ ਨੇ ਚਾਹ ਦੇ ਨਾਲ ਮੰਗਾ ਲਏ ਪਕੌੜੇ, ਤੇ ਪਕੌੜਿਆਂ ਦੇ ਨਾਲ ਮੇਰੇ ਤਾਂ ਐਸੜ ਜਿਹਾ ਬਣ ਕੇ ਮੈਂ ਤਾਂ ਬਹੁਤ ਚੱਕਰ ਆਉਣ, ਬਹੁਤ ਮੰਦਾ ਹਾਲ ਹੋਇਆ। ਫਿਰ ਮੇਰਾ ਕੋਕ ਕੂਕ ਪੀ ਕੇ ਫਿਰ ਥੋੜ੍ਹਾ ਠੀਕ ਹੋਈ। ਫਿਰ ਮੈਂ ਕਿਹਾ ਨਹੀਂ, ਹੁਣ ਘਰੇ ਜਾ ਕੇ ਦਵਾਈ ਲੈ ਕੇ ਤੇ ਸੌਂ ਕੇ ਹੀ ਠੀਕ ਹੋਊਂਗੀ ਮੈਂ ਤਾਂ। ਹੁਣ ਮੇਰੇ ਕੱਪੜੇ ਕੱਢ ਕੇ ਮਸ਼ੀਨ 'ਚੋਂ ਰੱਖੇ ਪਏ ਆ। ਪਹਿਲਾਂ ਮੈਂ ਝਾੜੂ ਲਾਤਾ, ਮੈਂ ਕਿਹਾ ਸੋਨੀ ਪੋਚੇ ਲਾ ਦੂਗੀ ਤੇ ਸਬਜ਼ੀ ਬਣਾਉਣੀ ਆ। ਸਬਜ਼ੀ ਤਾਂ ਦੋ ਮਿੰਟਾਂ ਦਾ ਕੰਮ ਆ, ਬਸ ਕੁੱਕਰ 'ਚ ਸੀਟੀ ਮਰਾ ਦੇਣੀ ਆ। ਵੈਸੇ ਤਾਂ ਪਈ ਸੀਗੀ ਦਾਲ, ਤੇ ਫਿਰ ਵੀ ਸ਼ਾਮ ਨੂੰ ਨਾ ਧੁੱਪ ਬਹੁਤ ਹੋ ਜਾਂਦੀ ਹੈ ਚੁੱਲ੍ਹੇ ਕੋਲੇ, ਉੱਧਰ ਰਸੋਈ 'ਚ ਫਿਰ ਖੜਿਆ ਨਹੀਂ ਜਾਂਦਾ, ਤਾਂ ਕਰਕੇ ਮੈਂ ਕਿਹਾ ਹੁਣੇ ਹੀ ਕੰਮ ਮੈਂ ਤਾਂ ਆਪਦਾ ਵੀ ਨਿਬੇੜ ਦੇਣਾ। ਨਾਲੇ ਅੱਜ ਜਾਣਾ ਥੋੜ੍ਹਾ ਜਿਹਾ, ਫੇਰ ਵਾਂਢੇ ਜਾਣਾ ਪੈਣਾ। ਪਹਿਲਾਂ ਮੋਗੇ ਜਾਣਾ, ਫਿਰ ਮੋਗੇ ਤੋਂ ਗਾਂਹ ਹੀ ਚਲੇ ਜਾਣਾ, ਸੁਬਾਹ ਆਉਂਗੀ ਫਿਰ ਸਵੇਰੇ। ਤੇ ਤਾਂ ਕਰਕੇ ਹੁਣ ਮੈਂ ਕਰਨ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਤੂੰ ਵੀ ਕੇਸੀ ਨਹਾ ਲਾ, ਤੇ ਮੈਂ ਵੀ ਮੈਂ ਹੁਣ ਲਾਇਆ ਇੱਥੇ ਬੈਠੀ ਨੇ, ਨਾਲੇ ਚਾਹ ਪੀ ਲਈ, ਨਾਲੇ ਲਾਇਆ ਦਹੀਂ ਤੇ ਤੇਲ ਲਾਇਆ ਸਿਰ 'ਚ ਥੋੜ੍ਹਾ ਜਿਹਾ ਨਾ ਗਰਮੀ 'ਚ, ਤੇ ਦਹੀਂ ਦਹੀਂ ਲਾਉਣ ਨਾਲ ਸਿਰ ਠੰਡਾ ਠੰਡਾ ਜਿਹਾ ਹੋ ਜਾਂਦਾ। ਮੈਂ ਤਾਂ ਹੁਣ ਮੈਨੂੰ ਤਾਂ ਉੱਦਾਂ ਦੀ ਕਲਰ ਤੋਂ ਵੀ ਇੰਨੀ ਨਕਸ਼ਨ ਪਈ ਹੈ, ਮੇਰਾ ਤਾਂ ਨਹੀਂ ਮਨ ਖਸਮਾਂ ਨੂੰ ਖਾਵੇ, ਚਿੱਟੇ ਤਾਂ ਆਉਣੇ ਹੀ ਆਉਣੇ ਆ, ਮੈਂ ਨਹੀਂ ਹੁਣ ਲਾਉਣਾ। ਉਹਦੇ ਨਾਲ ਨਾ ਪਤਾ ਨਹੀਂ ਕੀ ਸੀਗਾ ਇੰਨਾ ਮੇਰੇ ਸਿਰ 'ਚ ਐਂ ਹੋ ਗਿਆ ਜਿਵੇਂ ਇੱਥੋਂ ਦੁਖਦਾ ਹੀ ਰਹਿੰਦਾ ਜਿੱਦੇ ਦਾ ਉਹ ਕਲਰ ਲਾਇਆ ਵਾ, ਸਿਰ ਵਿਚਾਲੇ। ਤੇ ਚਲੋ ਜੀ, ਵੀਡੀਓ ਆਪਾਂ ਸ਼ੁਰੂ ਕਰ ਲਈਏ ਤੇ ਕਰਦੇ ਰਵਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ, ਦਿੰਦੇ ਰਵਾਂਗੇ ਪੂਰੇ ਦਿਨ ਦੀ ਅਪਡੇਟ ਤੁਹਾਨੂੰ, ਤੇ ਬਣੇ ਰਹੋ ਵੀਡੀਓ ਦੇ ਨਾਲ। ਚਲੋ ਜੀ, ਕੰਮ ਧੰਦੇ ਨਿਬੇੜ ਲਈਏ, ਫਿਰ ਮਿਲਦੇ ਹਾਂ।
ਮੂੰਹ ਧੋ ਲਈ। ਇੱਧਰ ਨੂੰ ਹੋ ਵੀ ਜਾ।
ਆ ਕਰਦੀ ਆ, ਧੋਣਾ ਮੈਂ ਤਾਂ
ਲਓ ਜੀ, ਕੱਪੜੇ ਕੀ ਧੁਲਾਈ ਹੋ ਗਈ ਹੈ। ਕੱਪੜੇ ਧੋ ਕੇ ਸੁੱਕਣੇ ਪਾਤੇ ਆਪਾਂ ਤੇ ਹੁਣ ਬਣਾਉਨੇ ਆਪਾਂ। ਬੀਬੀ ਪਕਾਉਂਦੀ ਰੋਟੀਆਂ ਤੇ ਸੱਸ ਪਕਾਵੇ ਰੋਟੀਆਂ ਤੇ ਨਹੁੰ ਕੀ ਕਰਦੀ ਆਈ, ਕਹਿੰਦੇ ਹੁੰਦੇ ਪੇੜੇ ਕਰਦੀ ਆਈ। ਆਪਾਂ ਬਣਾਉਨੇ ਹੁਣ ਸਬਜ਼ੀ। ਦਾਲ ਇੱਧਰ ਗਰਮ ਹੋ ਰਹੀ ਹੈ, ਦਾਲ ਨਾਲ ਹੁਣ ਖਾ ਲੈਣਗੇ। ਆ ਬਣ ਗਿਆ।
ਪਕਾਵੇ ਰੋਟੀਆਂ ਮੈਂ ਪੇੜੇ ਗਿਣ ਕੇ ਆਈ।
ਅੱਛਾ,
ਗਾਂ ਫਿਰ ਹੁਣ ਕੀ ਕੰਮ?
ਮੈਨੂੰ ਤਾਂ ਪਤਾ ਨਹੀਂ ਕੀ ਕਹਿਣਾ, ਤੂੰ ਹੀ ਕਹਿ ਲਾ। ਟਮਾਟਰ ਨਹੀਂ ਚੀਰਿਆ ਬੀਬੀ?
ਨਹੀਂ, ਐਵੇਂ ਕਾਹਨੂੰ ਗੱਲ ਪਾਉਣਾ।
ਲੈ ਰਾਣੀ, ਦਾਲ ਹੋ ਗਈ ਗਰਮ,
ਲੈ ਮੈਂ ਲੈ ਜਾਣੀ ਪੂਰੀ ਗਰਮ ਕਰਨੀ ਬਸ, ਸਾਰੀ ਰੋਟੀ ਖਾ ਲੈਣ।
ਹੋ ਗਈ ਪੂਰੀ ਗਰਮ। ਸਿਲੰਡਰ ਲਾਲ ਲਾਟ ਕੱਢ ਰਿਹਾ ਹੈ।
ਭੈਣੇ ਆਖਿਆ ਇਹਨਾਂ ਨੂੰ ਭਰਾ ਲੋ, ਇਹ ਗੌਰ ਨਹੀਂ ਕਰਦੇ।
ਉਹ ਬਾਰਾਂ ਇੱਕ ਵਾਰ ਆ ਜਾਣਾ।
ਮੈਂ ਕਿਸੇ ਦਿਨ ਚਾਹ ਵੱਲੋਂ ਰਹਿ ਜਾਣਾ, ਚਾਹ ਵੱਲੋਂ ਰਹਿ ਹੀ ਜਾਣਾ ਏ।
ਉਹ ਸੱਚ ਵਿੱਕੀ ਨੇ ਤਾਂ ਇਹ ਕਹਿੰਦਾ ਪੈਨ ਕਾਰਡ ਮੰਗਦਾ, ਗੋਬਰ ਗੈਸ ਲੱਗ ਜਾਣਾ।
ਲੱਗ ਜੇ ਤਾਂ ਵਧੀਆ ਸਕਮਾ।
ਤੇ ਪੈਨ ਕਾਰਡ ਦੇ ਆਂਦਾ ਕੱਲ, ਦਿਓ ਫਿਰ ਪੈਨ ਕਾਰਡ। ਇੱਥੇ ਹੀ ਰੱਖੋ ਦਹੀਂ, ਮੱਖਣਾ ਝਣਕ ਗਿਆ। ਲਓ ਵੇ ਦਹੀਂ ਫੜੋ ਮੈਥੋਂ ਤੇ ਰੋਟੀਆਂ ਖਾਓ। ਲਿਆ ਸਾਨੂੰ ਵੱਡੀ
ਆ ਵੇਲਾ ਸਕਮਾ ਨਾ, ਟਮਾਟਰ ਫਰਿੱਜ ਤੋਂ ਬਾਹਰ ਵਧੀਆ ਰਹਿੰਦੇ ਆ।
ਦਰਦ ਆ ਇਹਨਾਂ ਦੀ।
ਹਾਂ, ਧੋਊਂਗੀ।
ਧੂੜ ਪਈ, ਧੂੜ ਪਈ ਹੋਈ। ਖਾ ਲਓ, ਰੋਟੀ ਖਾ ਲਓ। ਕੁੱਤਿਆਂ ਨੂੰ ਹੁਣ ਮੈਂ ਬੇੜੀ ਤਾਂ ਪਾਉਣੀ ਨਹੀਂ, ਇੱਕ ਤਾਂ ਰੋਟੀ ਪਕਾਉਣੀ ਹੁੰਦੀ ਹੈ ਇੱਕ ਦਾੜੀ।
ਲਓ ਜੀ, ਆਪਾਂ ਚੱਲੇ ਹੈਗੇ ਆ ਮੋਗੇ ਨੂੰ। ਮੋਗੇ ਆਉਣਾ ਹੈਗਾ ਭੈਣ ਨੇ ਤੇ ਉਹਨੇ ਲੈਣਾ ਸਮਾਨ। ਉਦੋਂ ਬਾਅਦ ਚ ਜਾਵਾਂਗੇ ਆਪਾਂ ਭੈਣ ਦੇ ਨਾਲ ਹੀ ਉਹਦੇ ਪਿੰਡ ਚਲੇ ਜਾਣਾ।
ਨਹੀਂ ਪਾਸੇ।
ਦੇਖਣੀ ਸੀਗੀ ਉਹ ਸਕੂਟਰੀ ਤੇ ਤੇਲ ਦੇਖਣਾ ਸੀ।
ਦੇਖਦਾ ਦੇਖਦਾ ਪੜਦਾ।
ਚਲੋ ਜੀ, ਆਪਾਂ ਹੋ ਗਏ ਰੈਡੀ। ਕੰਮ ਧੰਦੇ ਆਪਾਂ ਘਰੇ ਸਾਰੇ ਨਿਬੇੜ ਲਏ ਆ। ਸ਼ਾਮ ਵਾਲੀ ਸਬਜ਼ੀ ਵੀ ਬਣਾਤੀ, ਹੁਣ ਇਕੱਲੀ ਰੋਟੀ ਰਹਿ ਗਈ ਆ। ਤੇ ਕੱਲ੍ਹ ਨੂੰ ਮੁੜ ਕੇ ਆਵਾਂਗੇ, ਕਿਉਂ ਆਹੀ ਆ ਪੰਜ ਚਾਰ ਦਿਨ ਹੁਣ ਉਹਦੇ ਕੋਲੇ ਵੀ। ਚੱਲ ਮੈਂ ਕਿਹਾ ਰਾਤ ਰਹਿ ਆਵਾਂਗੇ। ਚੁੰਨੀ ਕਾਟਨ ਦੀ ਹੀ ਲੈਣੀ ਆ, ਮੈਨੂੰ ਤਾਂ ਸੂਟਾਂ ਨਾਲ ਦੀਆਂ ਵਿਆਹ ਵਰਗੀਆਂ ਲੱਗਦੀਆਂ ਚੁੰਨੀਆਂ। ਆਹ ਲੈ ਲੈਣੇ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਆਪਾਂ ਕੀ ਕੀ ਸ਼ਾਪਿੰਗ ਕਰਦੇ ਹਾਂ ਤੇ ਫਿਰ ਭੈਣ ਦੇ ਘਰੇ ਜਾ ਕੇ ਵੀਡੀਓ ਤੁਹਾਡੇ ਨਾਲ ਕਰਾਂਗੇ ਸ਼ੇਅਰ। ਹਾਂਜੀ, ਟਾਈਮ ਹੋ ਗਿਆ ਸਾਢੇ ਤਿੰਨ ਹੋ ਗਏ ਨਾ ਕਿ ਦੋ ਵੀਹ ਆ?
ਦੋ ਦੋ ਦਾ ਵੀ ਹੈ।
ਦੋ ਵੀਹ, ਪੂਰਾ ਸਿਖਰ ਦੁਪਹਿਰ ਆ। ਉਸ ਗੱਲ ਵਾਂਗੂ ਵੀ ਜਮਾਂ ਸਿਰ ਤੇ ਸੂਰਜ ਸੀਗਾ ਜਦੋਂ ਮੋਗਿਓ ਤੁਰੀਆਂ। ਤੇ ਪਹੁੰਚ ਗਏ ਆਪਾਂ ਭੈਣ ਦੇ ਪਿੰਡ ਤੇ ਸ਼ਾਮ ਨੂੰ ਦਿਖਾਵਾਂਗੇ ਤੁਹਾਨੂੰ ਬਾਹਰਲੀ ਲੋਕੇਸ਼ਨ। ਉਹ ਪਿੱਛੇ ਮੇਰੇ ਭਾਣਜੇ ਦੀ ਤੇ ਭਾਣਜੇ ਨਾਲ ਦੀ ਫੋਟੋ ਲੱਗੀ ਵੀ ਆ। ਤੇ ਦਿਖਾਉਂਦੇ ਆਪਾਂ ਕੀ ਕੀ ਸਮਾਨ ਲੈ ਕੇ ਆਂਦੇ। ਇੱਕ ਆਹ ਲਿਆ ਭੈਣ ਨੇ ਪਰਸ ਬਾਹਰ ਜਾਣ ਵਾਸਤੇ, ਫਿਰ ਹੁਣ ਜਹਾਜ਼ ਚੜ੍ਹਨਾ ਹੈ ਨਾ, ਸੋਹਣੀਆਂ ਸੋਹਣੀਆਂ ਚੀਜ਼ਾਂ ਚਾਹੀਦੀਆਂ। ਤੇ ਇੱਕ ਭੈਣ ਲੈ ਕੇ ਚੱਲੀ ਆ, ਆਪਾਂ ਨੂੰ ਜਿਹੜੀ ਇੱਥੋਂ ਹੀ ਆਦਤ ਹੁੰਦੀ ਹੈ ਹੈ ਨਾ, ਉਹੀ ਆਪਣੇ ਨਾਲ ਜਾਂਦੀ ਹੁੰਦੀ ਆ ਵੀ ਜਿੱਥੇ ਮਰਜ਼ੀ ਉੱਠ ਜਾ। ਭੈਣ ਲੈ ਕੇ ਚੱਲੀ ਆ, ਕੌਲੇ ਲੈ ਕੇ ਆਈ ਆ ਚਾਹ ਪੀਣ ਨੂੰ। ਕਹਿੰਦੀ ਮੈਨੂੰ ਤਾਂ ਉੱਥੇ ਉਹਨਾਂ ਦੀਆਂ ਕੁੱਪੀਆਂ ਜਿਹੀਆਂ 'ਚ ਸਵਾਦ ਨਹੀਂ ਲੱਗਦੀ। ਆਹ ਲੈ ਲਏ ਭੈਣ ਨੇ ਕੌਲੇ। ਮੈਂ ਕਿਹਾ ਕੌਲਾ ਤਾਂ ਫਿਰ ਸਹੀ ਤਾਂ ਕੌਲਾ ਆ ਹੀ ਆ ਹੈ ਨਾ, ਇਹ ਵੱਡਾ ਥੋੜ੍ਹਾ ਜਿਹਾ ਲੱਗਿਆ ਸਾਨੂੰ, ਫਿਰ ਅਸੀਂ ਆਹ ਦੋ ਛੋਟੇ ਲੈ ਲਏ। ਇਹ ਲੈ ਲਏ ਆਪਾਂ ਤਿੰਨ ਕੌਲੇ। ਤੇ ਹੋਰ ਲਈਆਂ ਸੀਗੀਆਂ, ਇੱਕ ਆਹ ਦੁਪੱਟਾ ਲਿਆ ਲੈਣਾ ਵਾਲਾ, ਇੱਕ ਆਹ ਲਿਆ ਤੇ ਇੱਕ ਆਹ ਲੈ ਲਿਆ ਤੇ ਆਹ ਦੋ ਛੋਟੇ ਲੈ ਲਏ ਵੀ ਜਿਵੇਂ ਕੁੜੀਆਂ ਦੇ ਲੈਣ ਵਾਲੇ। ਉੱਥੇ ਭੈਣ ਦੀ ਨੂੰਹ ਹੈਗੀ ਹੈ ਨਾ। ਤੇ ਅੱਛਾ, ਇਹਦੇ 'ਚ ਤਾਂ ਉਹੀ ਸਮਾਨ ਹੈ ਨਾ। ਹੋਰ ਤੁਹਾਨੂੰ ਦਿਖਾਉਂਦੇ ਆਪਾਂ। ਇੱਕ ਲਈਆਂ ਚੱਪਲਾਂ ਲੈ ਕੇ ਆਈ ਭੈਣ ਘਰੇ ਡੇਲੀ ਪਾਉਣ ਵਾਸਤੇ ਉੱਥੇ। ਆਹ ਅਰਸ਼ ਵਾਸਤੇ ਲਿਆਂਦੀਆਂ ਰੈੱਡ ਕਲਰ ਦੀਆਂ ਤੇ ਇੱਕ ਜੋੜਾ ਆ ਲੈ ਕੇ ਆਂਦਾ। ਇਹ ਨਾਪ ਇੱਕੋ ਹੀ ਆ ਭੈਣ ਦਾ ਤੇ ਭੈਣ ਦੀ ਨੂੰਹ ਦਾ। ਇਹ ਚਾਹੇ ਮਨਪ੍ਰੀਤ ਪਾ ਲਵੇ ਤੇ ਭਲਾ ਭੈਣ ਪਾ ਲਵੇ, ਹੈ ਨਾ। ਤੇ ਹੋਰ ਆਪਾਂ ਸਭ ਤੋਂ ਲੇਟੈਸਟ ਚੀਜ਼ ਜਿਹੜੀ ਆਪਾਂ ਲੈ ਕੇ ਆਂਦੀ ਆ, ਉਹ ਲਿਆਂਦੀਆਂ ਰੌਣਕ ਦੀਆਂ ਟੋਪੀਆਂ। ਇੱਕ ਆਹ ਲਿਆਂਦੀ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਕਿਹੜੀ ਟੋਪੀ ਸਭ ਤੋਂ ਸੋਹਣੀ ਆ। ਮੈਂ ਤਾਂ ਆਪਦੀ ਪਸੰਦ ਦੀ ਲਈ ਆ ਆਹ ਵਾਲੀ ਬੋਦਾ ਉੱਤੇ ਇਹਦੇ। ਤੇ ਇੱਕ ਫਿਰ ਮੈਨੂੰ ਆਹ ਸੋਹਣੀ ਲੱਗੀ, ਮੈਂ ਕਿਹਾ ਬੱਚਿਆਂ ਦੇ ਹੈ ਨਾ, ਉਧਰ ਠੰਡ ਕਾਫੀ ਜ਼ਿਆਦਾ, ਇੱਕ ਆਹ ਲੈ ਲਈ।
ਤੇ ਕੱਪੜਿਆਂ 'ਚ ਬਨੈਣਾਂ ਨਹੀਂ ਸੀ ਲਈਆਂ ਤੇ ਆਹ ਬਨੈਣਾਂ ਲੈ ਲਈਆਂ ਆਪਾਂ। ਤੇ ਹੋਰ ਇੱਕ ਆ ਲਏ ਅਰਸ਼ ਵਾਸਤੇ ਕੱਪੜੇ। ਮੈਂ ਤਾਂ ਅੱਗੇ ਕਹੀ ਜਾਵਾਂ, ਮੈਂ ਕਿਹਾ ਮੇਰੀ ਤਾਂ ਰੂਹ ਖੁਸ਼ ਹੋਈ ਅਰਸ਼ੇ ਦੇ ਕੱਪੜੇ ਲੈ ਕੇ। ਆਹ ਆਪਾਂ ਤਿੰਨ ਟੀ-ਸ਼ਰਟਾਂ ਲੈ ਲਈਆਂ ਤੇ ਇੱਕ ਲਈ ਉਹਦੇ ਵਾਸਤੇ ਸ਼ਾਰਟਸ ਘਰੇ ਪਾਉਣ ਵਾਸਤੇ, ਜਿਹੜੀ ਨਿੱਕਰ ਹੁੰਦੀ ਆ ਉਹ ਲਈ ਆ। ਇੱਕ ਆਹ ਲਈ ਆ ਕਾਰਗੋ, ਇਹ ਹੈਗੀ ਮੂੰਗੀ ਆ ਜੇ ਕਲਰ 'ਚ, ਸੋਹਣੀ ਆ। ਪਾਕਟ ਆ ਇਹਦੇ ਸਾਈਡ ਤੇ ਵੀ ਆ, ਦਿਖਾਉਂਦੇ ਤੁਹਾਨੂੰ। ਆ ਵੀ ਇੱਧਰ ਸਾਈਡ ਤੇ ਵੀ ਆ ਤੇ ਆ ਵੀ ਸੋਹਣੀ ਲੱਗੀ ਮੈਨੂੰ। ਮੋਟੀ ਜੀ ਸੀਗੀ ਥੋੜੀ, ਵਧੀਆ ਚ ਸਟੱਫ ਬਹੁਤ ਵਧੀਆ ਸੀਗਾ। ਇਹ ਹੈਗੀ ਗ੍ਰੀਨ ਜੇ ਕਲਰ ਦੀ ਤੇ ਇੱਕ ਸੇਮ ਚ ਨਹੀਂ ਜਾਣੀ, ਥੋੜਾ ਜਿਹਾ ਸਟੱਫ ਦਾ ਫਰਕ ਆ। ਤੇ ਇਹ ਆਪਾਂ ਲੈ ਲਈ ਆ ਬਲੈਕ ਚ ਆਹ ਵਾਲੀ। ਤੇ ਇਹਨਾਂ ਦੋਨਾਂ ਦੇ ਨਾਲ ਇੱਕ ਆਹ ਟੀ-ਸ਼ਰਟ ਲੈ ਲਈ। ਇਹਦੇ ਫਰੰਟ ਤੇ ਤੇ ਬੈਕ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਵਾ। ਦੇਖੋ ਬੈਕ ਤੇ ਕਲਰ ਤਾਂ ਲਾਈਟ ਹੀ ਆ, ਚਲੋ ਉੱਥੇ ਕਿਹੜਾ ਮਿੱਟੀ ਆ। ਤੇ ਬਹੁਤ ਵਧੀਆ ਸ਼ਾਪਿੰਗ ਕਰ ਆਂਦੀ ਆ। ਹੁਣ ਭੈਣ ਕਰੂਗੀ ਟੈਚੀ ਪੈਕ, ਸਾਹ ਲੈਨੇ ਆ, ਚਾਹ ਪਾਣੀ ਪੀਨੇ ਆ ਤੇ ਸ਼ਾਮ ਨੂੰ ਨਿਕਲਾਂਗੇ ਹੁਣ ਬਾਹਰ। ਹੁਣ ਤਾਂ ਭਾਈ ਪੂਰੇ ਢਾਈ ਵਜੇ ਸਿਖਰ ਦੁਪਹਿਰਾ, ਹੁਣ ਏਸੀ ਛੱਡ ਲਿਆ ਆ ਕੇ ਤੇ ਹੁਣ ਆਪਾਂ ਦੋ ਘੰਟੇ ਆਰਾਮ ਕਰਦੇ ਹਾਂ, ਫਿਰ ਜਦੋਂ ਸ਼ਾਮ ਨੂੰ ਬਾਹਰ ਨਿਕਲਾਂਗੇ ਆਪਾਂ ਬਾਹਰ ਦਾ ਵਿਊ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ। ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਆਹ ਹੈਗੇ ਰੌਣਕ ਦੇ ਕੱਪੜੇ। ਆਹ ਇੱਕ ਸੂਟ, ਦੋ, ਤੀਜਾ ਆਹ, ਚੌਥਾ ਆਹ, ਪੰਜਵਾਂ ਆਹ, ਛੇਵਾਂ ਉਹ ਹੈਗਾ ਸਕਰਟ ਨਾਲ ਤੇ ਸੱਤਵਾਂ ਉਹ ਬਲੂ ਵਾਲਾ। ਤੇ ਆਹ ਰੌਣਕ ਦੀ ਲਈ ਹੈ ਜੁੱਤੀ, ਆਹ ਉਹਦਾ ਛਣਕਣਾ ਤੇ ਆਹ ਉਹਦਾ ਹੈਗਾ ਟੀਥਰ। ਤੇ ਭੈਣ ਲੈ ਕੇ ਚੱਲੀ ਹੈ ਪੰਜੀਰੀ ਤੇ ਭੈਣ ਦੀ ਪੋਤੀ ਦੇ ਕੱਪੜੇ ਆ। ਅੱਜ ਟੈਗ ਲਾ ਕੇ ਹੁਣ ਆਪਾਂ ਪਾਉਣ ਲੱਗੇ ਆ, ਟੈਚੀ 'ਚ ਪਾ ਦਿੰਨੇ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀ ਰੌਣਕਪ੍ਰੀਤ ਦੇ ਕੱਪੜੇ ਤੇ ਜੁੱਤੀ ਕਿਵੇਂ ਦੀ ਲੱਗੀ ਤੁਹਾਨੂੰ। ਲਓ ਜੀ, ਬਾਹਰ ਦਾ ਵਿਊ ਦਿਖਾ ਦਈਏ ਤੁਹਾਨੂੰ। ਜਿੱਦੇ ਆਪਾਂ ਲੈਂਟਰ ਤੇ ਆਏ ਸੀ ਨਾ, ਉਹਦੇ ਵੀਡੀਓ ਬਣਾਈ ਵੀ ਨਹੀਂ ਸੀਗੀ ਤੇ ਆਹ ਬਣ ਗਈ ਆ ਕੋਠੀ ਆਪਣੇ ਅਰਸ਼ਦੀਪ ਸਿੰਘ ਦੀ। ਤੇ ਆ ਹੈਗਾ ਐਂਟਰੀ ਗੇਟ ਐਂਟਰੀ ਗੇਟ ਦੇ ਇੱਥੋਂ ਦੀ ਪੌੜੀ ਚੜ੍ਹਨੀ ਆ, ਪੌੜੀ ਹਜੇ ਚੜ੍ਹਾਈ ਨਹੀਂ। ਇੱਧਰ ਰਸੋਈ, ਪੂਜਾ ਰੂਮ ਤੇ ਬੈੱਡਰੂਮ। ਬੈੱਡਰੂਮ ਦੇ ਵਿੱਚ ਵੀ ਹੈਗਾ ਇੱਧਰ ਵਾਸ਼ਰੂਮ ਤੇ ਇੱਕ ਹੈਗਾ
ਆ ਜਾ ਨੀ ਭੈਣੇ, ਬਾਬਾ ਲੱਗਣ ਲੱਗਦਾ।
ਆਹ ਬੈੱਡਰੂਮ ਆ, ਇਹ ਅਟੈਚ ਬਾਥਰੂਮ ਆ ਤੇ ਆਹ ਬਣਾਇਆ ਹੈਗਾ ਸਟੋਰ ਇੱਥੇ। ਇਹ ਛੋਟਾ ਸਟੋਰ ਬਣਾਇਆ, ਇੱਕ ਸਟੋਰ ਉੱਪਰ ਬਣਾਉਣਾ ਪੇਟੀਆਂ ਰੱਖਣ ਵਾਸਤੇ। ਆ ਹੈਗਾ ਡਰਾਇੰਗ ਰੂਮ। ਇੱਥੋਂ ਦੀ ਪੌੜਾ ਚੜ੍ਹਨੀਆਂ, ਉਹਦੇ ਆਪਾਂ ਬਣਾਏ ਨੇ ਸੀਗੀਆਂ। ਉਧਰ ਭੈਣ ਕੇ ਨਾ ਕਮਰੇ ਸੀਗੇ, ਉਹ ਹੋ ਗਏ ਸੀ ਨੀਵੇਂ ਕਾਫੀ ਜ਼ਿਆਦਾ ਸੜਕ ਨਾਲੋਂ। ਤੇ ਚਲੋ, ਤੇ ਪਰਮਾਤਮਾ ਨੇ ਬਾਬਾ ਧੁੱਪ ਚੜੀ ਖੜੀ ਤੋਂ ਹੀ ਲੱਗ ਗਿਆ ਪਾਠ ਕਰਨ, ਹੈ ਨਾ। ਲਓ ਜੀ, ਮੈਨੂੰ ਤਾਂ ਅੰਦਰ ਪਈ ਨੂੰ ਪਤਾ ਹੀ ਨਹੀਂ ਲੱਗਾ ਕਦੋਂ ਪੌਣੇ ਸੱਤ ਹੋ ਗਏ। ਮੈਂ ਤਾਂ ਹੁਣ ਦੇਖਿਆ ਉੱਠ ਕੇ, ਮੈਂ ਕਿਹਾ ਟਾਈਮ ਕਿੰਨਾ ਹੋ ਗਿਆ। ਤੇ ਮੈਂ ਤਾਂ ਜਿਉਂ ਸੁੱਤੀ ਏਸੀ ਚ ਲੱਗ, ਧੁੱਪ ਬਹੁਤ ਜ਼ਿਆਦਾ ਸੀਗੀ, ਗਰਮੀ ਨੇ ਕਰਤਾ ਸੀਗਾ ਆਪਣਾ ਬੁਰਾ ਹਾਲ। ਤੇ ਹੁਣ ਆਪਾਂ ਜਾਣਾ ਸੀਗਾ ਕਿਸੇ ਦੇ ਘਰੇ, ਇੱਥੇ ਹੈਗੀ ਆ ਸਾਡੀ ਰਿਸ਼ਤੇਦਾਰੀ ਇੱਕ ਹੋਰ ਆ ਭੈਣ ਦੇ ਪਿੰਡ, ਉਹਨਾਂ ਦੇ ਘਰੇ ਜਾਣਾ ਸੀਗਾ। ਤੇ ਮੈਂ ਕਿਹਾ ਚੱਲ ਮੈਂ ਵੀਡੀਓ the and ਕਰਾਂ, ਫਿਰ ਚੱਲਦੇ ਹਾਂ। ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਕਰਦੇ ਹਾਂ ਇੱਥੇ ਹੀ, ਤੇ ਮਿਲਦੇ ਹਾਂ ਕੱਲ੍ਹ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।